ਇਹ ਗੱਲਾਂ ਕਹਿ ਕੇ ਇੱਕ ਵਾਰੀ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਉਹ ਸਿਉਨਾ ਕਿਹਦੇ ਚ ਵੰਡਦੇ ਐ ਕਿਹਦੇ ਚ ਨਹੀਂ ਵੰਡਦੇ ਇਹ ਬਾਅਦ ਚ ਉਹਨਾਂ ਦੀ ਮਰਜ਼ੀ ਹੈ ਮੈਨੀਫੈਸਟੋ 'ਚ ਇਹ ਕਹਿ ਦੇਣਾ ਕਿ ਆਹ ਚੀਜ਼ ਮੈਂ ਇਹ ਤੋਂ ਲੈ ਕੇ ਆਉਂ ਦੇ ਦੂੰਗਾ ਜਾਂ ਮੈਂ ਮਾਈਨੋਰਟੀਜ਼ ਲਈ ਇਹ ਕਰੂੰਗਾ ਇਹ ਵੀ ਇਹਦੀ ਵੀ ਕੋਈ ਗਾਰੰਟੀ ਨਹੀਂ ਹੈਗੀ ਉਹਨਾਂ ਦੀ ਕਿਸੇ ਗੱਲ ਦੀ ਕੋਈ ਗਾਰੰਟੀ ਨਹੀਂ ਹੈਗੀ ਪਰ ਇੱਕ ਵਾਰੀ ਮੈਨੀਫੈਸਟਰੀ ਮੈਨੀਫੈਸਟੋ ਜਾਰੀ ਕਰਕੇ ਉਹਨਾਂ ਨੇ ਵੰਡੀਆਂ ਜ਼ਰੂਰ ਪਾਤੀਆਂ ਉਹਨਾਂ ਨੇ ਕਿਹਾ ਸੀ ਸਬ ਕਾਸਟ ਕਾਸਟ ਦਾ ਸੋਸ਼ੀਓ ਇਕਨੋਮਿਕ ਸਰਵੇ ਕਰਾਵਾਂਗੇ ਉਹਦੇ ਨਾਲ ਸਮਾਜ ਨੂੰ ਤਾਂ ਵੰਡ ਦੇਣਗੇ ਉਦੋਂ ਬਾਅਦ ਉਹ ਸਿਉਣਾ ਦਿੰਦੇ ਆ ਕਿਸੇ ਨੂੰ ਨਹੀਂ ਦਿੰਦੇ ਜਾਂ ਆਪਦੇ ਘਰੇ ਲੈ ਕੇ ਜਾਂਦੇ ਆ ਤਾਂ ਬਾਅਦ ਚ ਦੇਖਣ ਵਾਲੀਆਂ ਗੱਲਾਂ ਇਹ ਮੈਨੂੰ ਤਾਂ ਇੱਥੇ ਇਦਾਂ ਲੱਗਦਾ ਇਹਨੇ ਕੀ ਕੋਈ ਪ੍ਰੈਕਟੀਕਲ ਪੋਸਿਬਿਲਟੀ ਹੈ ਭਈ ਉਹਨਾਂ ਨੇ ਜੇ ਕਰਨਾ ਹੁੰਦਾ ਪਹਿਲਾਂ ਉਹਨਾਂ ਨੂੰ ਕਿਹੜਾ ਕੋਈ ਕਮੀ ਸੀਗੀ ਪਹਿਲਾਂ ਉਹਨਾਂ ਇੰਨੇ ਸਾਲ ਉੱਥੇ ਰਾਜ ਉਹ ਕਰਦੇ ਰਹੇ ਆ ਇਸਾ ਜੇ ਉਹਨਾਂ ਨੇ ਕੁਝ ਕਿਸੇ ਕਿਸੇ ਵੀ ਵਰਗ ਦੀ ਕੋਈ ਭਲਾਈ ਉਹ ਚਾਹੁੰਦੇ ਸੀ ਤਾਂ ਹੁਣ ਤੱਕ ਕਰ ਦਿੰਦੇ ਹੁਣ ਤੱਕ ਰਾਜ ਕਾਂਗਰਸ ਦਾ ਹੀ ਰਾਜ ਰਿਹਾ ਹੈ ਬਹੁਤਾ ਟਾਈਮ ਸੈਂਟਰ ਦੇ ਵਿੱਚ ਕਾਂਗਰਸ ਦਾ ਹੀ ਰਾਜ ਰਿਹਾ ਜੇ ਉਹ ਪਹਿਲਾਂ ਨਹੀਂ ਕੁਝ ਕਰ ਸਕੇ ਕਿਸੇ ਵੀ ਵਰਗ ਲਈ ਹੁਣ ਕੀ ਕਰ ਦੇਣਗੇ ਹੁਣ ਉਹ ਮੈਨੀਫੈਸਟੋ ਜਾਰੀ ਕਰਕੇ ਸਿਰਫ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਰਨਾ ਉਹਨਾਂ ਨੇ ਕਿਸੇ ਲਈ ਵੀ ਕੁਝ ਨਹੀਂ ਹਿੰਦੂ ਭਾਈਚਾਰੇ ਲਈ ਨਾ ਮੁਸਲਮਾਨ ਭਾਈਚਾਰੇ ਲਈ ਕਰਨਾ ਉਹਨਾਂ ਨੇ ਸਿਰਫ ਵੰਡਣਾ ਹੈ ਉਹ ਠੀਕ ਹੈ ਜੀ ਬਟ ਇਨ ਪੋਸਿਬਿਲਟੀ ਸਕੀਨ ਦੇ ਵਿੱਚ ਕੀ ਇਹ ਕੀ ਇਹ ਪ੍ਰੈਕਟੀਕਲੀ ਸੰਭਵ ਹੈਗਾ ਜੇ ਕੱਲੋ ਸਰਕਾਰ ਬਣਦੀ ਉਹਨਾਂ ਦੇ ਵਿੱਚ ਕਿ ਜੇ ਸੰਭਵ ਹੁੰਦਾ ਤਾਂ ਹਾਂ ਮਤਲਬ ਪਹਿਲੀ ਗੱਲ ਤਾਂ ਉਹਨਾਂ ਨੇ ਇਧਰ ਨੂੰ ਤੁਰਨਾ ਹੀ ਨਹੀਂ ਸੰਭਾਵਨਾ ਦੀ ਤਾਂ ਬਾਅਦ ਚ ਗੱਲ ਹੈ ਜਿਹੜਾ ਮੈਨੀਫੈਸਟੋ ਹੈ ਮੈਨੀਫੈਸਟੋ ਵੀ ਸਿਰਫ ਮੈਂ ਅਗੇਨ ਕਹਿੰਨੀ ਹਾਂ ਕਿ ਇੱਕ ਵਾਰੀ ਰੌਲਾ ਪਵਾਤਾ ਉਦੋਂ ਬਾਅਦ ਅਸਲ ਚ ਕੀ ਕਰਨਾ ਹੈ ਅਸਲ ਦੇ ਵਿੱਚ ਉਹ ਧਨ ਕਿੱਧਰ ਨੂੰ ਲੈ ਕੇ ਜਾਣਾ ਫੋਰਨ ਨੂੰ ਲੈ ਕੇ ਜਾਣਾ ਇਟਲੀ ਨੂੰ ਲੈ ਕੇ ਜਾਣਾ ਉਹ ਜਾਣਦੇ ਆ ਇੱਕ ਵਾਰੀ ਉਹਨਾਂ ਨੇ ਸਿਰਫ ਜਿਹਨੂੰ ਕਹਿੰਦੇ ਰਾਜਨੀਤੀ ਕਰ ਲਈ ਵੋਟ ਬੈਂਕ ਆਫ ਦਾ ਬਟੋਰਨ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਹੜ ਬੜਾਏ ਹੋਏ ਆ ਕਰਨਾ ਤਾਂ ਉਹਨਾਂ ਨੇ ਕੀ ਕਰਨਾ ਹੈ ਉਹਨਾਂ ਨੂੰ ਪਤਾ ਹੈ ਤੁਸੀਂ ਮੈਨੀਫੈਸਟੋ ਦੀ ਗੱਲ ਕਰ ਰਹੇ ਹੋ ਹਾਲ ਤੱਕ ਕੋਈ ਵੈਸ ਐਕਸ਼ਨ ਹੋ ਰਿਹਾ ਤੁਹਾਨੂੰ ਲੱਗਦਾ ਮੈਨੀਫੈਸਟੋ ਸਾਰੀਆਂ ਪਾਰਟੀਆਂ ਹਰੀਆਂ ਉੱਪਰੀ ਭਾਵੇਂ ਭਾਜਪਾ ਹੈ ਭਾਵੇਂ ਕਾਂਗਰਸ ਹੈ ਭਾਵੇਂ ਮੈਂ ਇਹ ਕਹਿੰਦੀ ਆ ਵੀ ਡਿਵਾਈਡ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਹੈ ਡਿਵਾਈਡ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਹੈ ਫਿਰ ਕਿਹੜੀ ਗੱਲ ਤੇ ਪਹਿਲੀ ਗੱਲ ਤਾਂ ਖਰੇ ਉਤਰਨ ਦਾ ਮਸਲਾ ਉਦੋਂ ਹੈ ਜੇ ਉਹਨਾਂ ਦੀ ਸਰਕਾਰ ਬਣੂਗੀ ਜੇ ਉਹ ਕੁਝ ਜੋ ਵੀ ਉਹਨਾਂ ਨੇ ਕਰਨਾ ਕਰੀ ਕਰਤਾ ਹੋ ਹੀ ਸਕਦਾ ਨਾ ਜਿਹੜੀ ਸੈਂਟਰ ਗਵਰਨਮੈਂਟ ਬੜੇ ਗਵਰਨਮੈਂਟ ਦਾ ਭਾਜੀਪੀ ਦੀ ਬਣਨ ਜਾ ਰਹੀ ਹੈ ਸੋ ਇਹਨਾਂ ਨੇ ਕਰਨਾ ਕੀ ਹੈ ਇਹਨਾਂ ਨੇ ਤਾਂ ਇੱਕ ਰੌਲਾ ਪਵਾਣਾ ਉਹ ਪਵਾਤਾ ਬਿਲਕੁਲ ਮੈਨੂੰ ਕੋਜ਼ ਨਹੀਂ ਕਰ ਰਹੇ ਕੋਈ ਕਰਾ ਮੇਰਾ ਤਾਂ ਹੋਇਆ ਨਹੀਂ ਮੋਰਮ ਜਿਹਾ ਹੋਇਆ ਸੀ ਪਤਾ ਨਹੀਂ ਹੋਇਆ ਤੁਸੀਂ ਮੈਨੂੰ ਇੱਕ ਵੀਡੀਓ ਦਿਖਾ ਦਿਓ ਜਿੱਥੇ ਮੇਰਾ ਕਰਾ ਹੋਇਆ ਨੀ ਪੁਲਿਸ ਕਰਾ ਕਰਾ ਹੋਇਆ ਪੁਲਿਸ ਫੋਰਸ ਲਗਾ ਕੇ ਰੋਕ ਲਿਆ ਗਿਆ ਸੀ ਕਰਾਓ ਕਰਨ ਦਾ ਆਏ ਸੀ ਸਿਕਿਉਰਿਟੀ ਜਿਹੜੀ ਹੈਗੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ ਪ੍ਰਸ਼ਾਸਨ ਦਾ ਫਰਜ਼ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਆ ਜੇ ਕੋਈ ਉੱਥੇ ਕਾਲੀਦਲ ਦਾ ਬੰਦਾ ਉੱਥੇ ਆ ਕੇ ਸਾਡੀ ਵੈਲੀ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰੂਗਾ ਤਾ ਉਹਨੂੰ ਰੋਕਣਾ ਕਾਲੀਦਲ ਵਾਲੇ ਕਰ ਰਹੇ ਆ ਜੀ ਤੁਸੀਂ ਕਾਲੀਦਲ ਦਾ ਨਾਮ ਲਿਆ ਕਾਲੀਦਲ ਵਾਲੇ ਕਰ ਰਹੇ ਆ ਬਿਲਕੁਲ ਅਕਾਲੀ ਦਲ ਦੇ ਬੰਦੇ ਕਪਨ ਦੀ ਫੇਸਬੁਕ ਤੇ ਉਹ ਪ੍ਰੈਜ਼ੈਂਟ ਹੁੰਦੇ ਠੀਕ ਹੈ ਆਪਾਂ ਮੈਨੂੰ ਮੈਨੂੰ ਠੀਕ ਕਰਦੇ ਮੈਨੀਫੈਸਟ ਦੀ ਗਲਤੀ ਆਉਣੀ ਆ ਮੈਨੀਫੈਸਟੋ ਆਉਂਦੇ ਨੇ ਪਾਰਟੀਆਂ ਦੇ ਪਰ ਪਾਰਟੀਆਂ ਆਪਣੇ ਜਿਹੜੇ ਵਾਦੇ ਹੈਗੇ ਉਸ ਤੋਂ ਬਾਅਦ ਪੂਰੇ ਨਹੀਂ ਕਰਦੀਆਂ ਅਕਾਲੀ ਦਲ ਨੇ ਵੀ ਇਹ ਮੰਗ ਰੱਖੀ ਸੀ ਤੇ ਟੁੜ ਤੂ ਇਹਹੀ ਕੁਐਸਚਨ ਹੈ ਕਿ ਮੈਨੀਫੈਸਟੋ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ ਵੀ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਕਿ ਡਾਕੂਮੈਂਟ ਹੈ ਇਹ ਲੀਗਲ ਹੋਵੇ ਸਾਰੇ ਵਾਸਤੇ ਪ੍ਰੋਪਰ ਹੋਵੇ ਹੋਵੇ ਉਹ ਸਾਰਾ ਦਾ ਪ੍ਰੋਸੈਸ ਬੜੇ ਸਾਰੇ ਪਾਰਟੀਆਂ ਦਾ ਹੋਵੇ ਉਹਦੇ ਤੇ ਸਾਨੂੰ ਕਿਸੇ ਨੂੰ ਵੀ ਇਤਰਾਜ਼ ਨਹੀਂ ਨੀ ਇੱਕ ਜੋ ਭਾਰਤੀ ਜੋ ਕਾਂਗਰਸ ਪਾਰਟੀ ਨੇ ਜੋ ਮੈਨੀਫੈਸਟੋ ਦਿੱਤਾ ਹੈ ਉਹ ਤੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਬਿਲਕੁਲ ਨਿਰਾਸ਼ ਹੋ ਚੁੱਕੀ ਹੈ। ਔਰ ਕਾਂਗਰਸ ਪਾਰਟੀ ਦੇਸ਼ ਨੂੰ ਤੋੜਨੇ ਵਿੱਚ ਜਾਤਾਂ ਦੇ ਵਿੱਚ ਵੰਡਣ ਦੇ ਲਈ ਔਰ ਜੋ ਅਜ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਉਸ ਤਰੱਕੀ ਨੂੰ ਨਸਹਾਰਦਿਆ ਹੋਣਾ ਆਪਦਾ ਵਰਚਪ ਕਾਇਮ ਕਰਨ ਲਈ ਮਤਲਬ ਇਸ ਤੱਕ ਪਹੁੰਚ ਗਈ ਹੈ ਕਿ ਜਿਹਦੇ ਨਾਲ ਸਾਰਾ ਦੇਸ਼ ਸਾਡੇ ਜਾਤੀਆਂ ਦੇ ਵਿੱਚ ਵੰਡਾ ਜਾਵੇ ਔਰ ਜਿਹਦਾ ਬਹੁਤ ਵੱਡਾ ਖਮਿਆਜਾ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਨੂੰ ਪੁੱਗਤਣਾ ਪੈਣਾ ਸਾਡੇ ਆਪਾਂ ਸਾਰੇ ਯਾਦ ਕਰੀਏ ਕਿ ਪਿਛਲੇ 60 ਸਾਲ ਤੱਕ ਕਾਂਗਰਸ ਪਾਰਟੀ ਨੇ ਦੁਸ਼ਟੀ ਕਰਨ ਦੀ ਰਾਜਨੀਤੀ ਰਹੀ 60 ਸਾਲ ਰਾਜ ਕੀਤਾ ਤੇ 60 ਸਾਲਾਂ ਦੇ ਵਿੱਚ ਕ੍ਰਾਪਸ਼ਨ ਭ੍ਰਸ਼ਟਾਚਾਰ ਪਰਿਵਾਰਵਾਦ ਔਰ ਇਹ ਸਾਰੀਆਂ ਚੀਜ਼ਾਂ ਹੋਈਆਂ ਜਿਸ ਤਰੀਕੇ ਨਾਲ ਦੇਸ਼ ਨੇ ਤਰੱਕੀ ਕਰਨੀ ਸੀ ਉਹ ਨਹੀਂ ਕੀਤੀ 2014 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਲਈ ਵਿਕਾਸ ਦਾ এজেন্ডਾ ਸੈੱਟ ਕੀਤਾ ਤੇ ਦੇਸ਼ ਦੀ ਜਿਹੜੀ ਇਕਨੋਮੀ ਹੈ ਚੌਥੇ ਸਥਾਨ ਤੋਂ ਆਕੇ ਜਿਸੇ 5ਵੇਂ ਸਥਾਨ ਤੇ ਪਹੁੰਚੀ ਉਹਦੇ ਨਾਲ ਨਾਲ ਕਾਂਗਰਸ ਪਾਰਟੀ ਦਾ ਪਤਨ ਹੋਣਾ ਸ਼ੁਰੂ ਹੋਇਆ ਔਰ ਕਾਂਗਰਸ ਪਾਰਟੀ ਨੇ ਜੋ ਕੀਤਾ ਉਹਦੇ ਪਰਸੇ ਲੋਕਾਂ ਨਾਲ ਜਾਗਰਤਾ ਆਈ ਤੇ ਕਾਂਗਰਸ ਪਾਰਟੀ ਹਰ ਸਟੇਟ ਦੇ ਵਿੱਚ ਖਤਰੋ ਹੋਣ ਲੱਗੀ ਔਰ ਲਾਸਟ ਦੇ ਵਿੱਚ ਆ ਕੇ 40 MP ਕਾਂਗਰਸ ਦੇ ਰਹਿ ਗਏ ਤੇ ਹੁਣ ਜਦੋਂ ਕਾਂਗਰਸ ਪਾਰਟੀ ਨੂੰ ਲੱਗਿਆ ਪਤਾ ਲੱਗਾ ਕਿ ਸਾਡੀ 40 ਤੋਂ ਵੀ ਗਿਣਤੀ ਘਟ ਸਕਦੀ ਹੈ ਤਾਂ ਉਹਨਾਂ ਨੇ ਦੇਸ਼ ਨੂੰ ਬਣਨ ਦੇ ਲਈ ਪਹਿਲਾਂ ਇਹ ਚਲਾਇਆ ਕਿ ਅਸੀਂ ਜਾਤੀ ਜਨਰਲ ਗੱਣਾ ਕਰਾਵਾਂਗੇ ਉਹਨਾਂ ਦਾ ਇੱਕੋ ਇੱਕ ਮਕਸਦ ਸੀ ਦੇਸ਼ ਨੂੰ ਬਣਨਾ ਪਰ ਉਸ ਤੋਂ ਬਾਅਦ ਜੋ ਚੋਣ ਮੈਨੀਫੈਸਟੋ ਆਇਆ ਹੈ ਚੋਣ ਮੈਨੀਫੈਸਟੋ ਦੇ ਵਿੱਚ ਇਹ ਇੱਕ ਗੱਲ ਕੀਤੀ ਗਈ ਹੈ ਕਿ ਜਿਹੜੇ ਮੌਵਾਦੀ ਇੱਕ ਸੋਚ ਸੀ चलने की कोशिश की देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर